ਕੈਮਰੇ ਸਾਹਮਣੇ ਖੜੇ ਇਸ ਸ਼ਖਸ ਨੂੰ ਕਿਸੇ ਧਾਰਮਿਕ ਸਥਾਨ ਤੇ ਸੇਵਾ ਕਰਨੀ ਉਸ ਵੇਲੇ ਮਹਿੰਗੀ ਪਈ ਹੈ, ਜਦੋਂ ਪਰਿਵਾਰ ਦੀ ਗੈਰ ਮੌਜੂਦਗੀ ਦੇ ਵਿੱਚ ਚੋਰਾਂ ਨੇ ਉਸ ਦਾ ਘਰ ਲੁੱਟ ਕੇ ਵਿਹਲਾ ਕਰ ਦਿੱਤਾ ਹੈ। ਆਪਣੀ ਫਰਿਆਦ ਸੁਣਾਉਂਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਬੀਤੇ ਮਹੀਨੇ ਜਦੋਂ ਉਹ ਧਾਰਮਿਕ ਸਥਾਨ ਤੇ ਕੁਝ ਦਿਨਾਂ ਦੇ ਲਈ ਸੇਵਾ ਨਿਭਾਉਣ ਦੇ ਲਈ ਗਿਆ ਹੋਇਆ ਸੀ, ਪਿੱਛੋਂ ਚੋਰਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਸਮਾਨ ਚੋਰੀ ਕੀਤਾ ਗਿਆ, ਸੋਨਾ ਵੀ ਚੋਰੀ ਕੀਤਾ ਗਿਆ ਤੇ ਨਕਦੀ ਵੀ ਚੋਰੀ ਕੀਤੀ ਗਈ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਇਨਸਾਫ ਦੇ ਲਈ ਪੁਲਿਸ ਪਾਰਟੀ ਨੂੰ ਸੂਚਿਤ ਕੀਤਾ ਗਿਆ, ਪਰ ਪੁਲਿਸ ਦੇ ਵੱਲੋਂ ਕੋਈ ਇਨਸਾਫ ਨਹੀਂ ਦਿੱਤਾ ਗਿਆ। ਸੋ ਇਸ ਮੌਕੇ ਉਹਨਾਂ ਹੋਰ ਕੀ ਕੁਝ ਦੱਸਿਆ, ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਸੁਰਿੰਦਰ ਸਿੰਘ ਮੇਰੇ ਨਾਂ ਜੀ, ਮੰਡੇਰਪੇਟ ਪਿੰਡ ਆ ਸਾਡਾ।
ਤੁਹਾਡੇ ਇੱਕ ਚੋਰੀ ਦੀ ਘਟਨਾ ਵਾਪਰੀ ਸੀ, ਕੀ ਉਹ ਪੂਰਾ ਮਾਮਲਾ?
ਉਹ ਜੀ ਸੇਵਾ ਤੇ ਗਏ ਸੀ ਤੇ ਅਸੀਂ ਸਾਨੂੰ ਬਾਅਦ 'ਚ ਜਿੱਦਾਂ ਅਸੀਂ ਗਏ ਆ ਛੇ ਤਰੀਕ ਨੂੰ ਸੇਵਾ ਤੇ ਤੇ ਅੱਠ ਨੂੰ ਹੀ ਵਾਪਸ ਆਏ ਆ। ਉੱਪਰ ਸਾਡੇ ਦਰਵਾਜ਼ੇ ਖੁੱਲ੍ਹੇ ਵੇਖੇ ਸੀ ਆਣ ਕੇ ਤੇ ਇੱਥੇ ਲੋਕੀ ਵੀ ਖੜੇ ਹੋਏ ਸੀ। ਉਹਨਾਂ ਕਿਹਾ ਤੁਹਾਡਾ ਦਰਵਾਜ਼ਾ ਖੁੱਲ੍ਹਾ, ਤੁਹਾਡੀ ਪੌੜੀ ਲੱਗੀ ਹੈ ਤੇ ਕੋਈ ਉੱਪਰ ਚੜ੍ਹਿਆ ਵਾ, ਤੇ ਉਹ ਵੇਖਿਆ ਸੀ ਤੇ ਚੋਰੀ ਹੋ ਗਈ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਦਸ ਤੋਲੇ ਸੋਨਾ ਸੀ, ਸੱਠ ਹਜ਼ਾਰ ਰੁਪਈਆ ਵਾ।
ਤੁਹਾਡੇ ਵੱਲੋਂ ਫਿਰ ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ?
ਹਾਂਜੀ, ਅਸੀਂ ਫਿਰ ਦਰਖਾਸਤ ਦਿੱਤੀ ਲਿਖਤੀ ਰੂਪ 'ਚ ਇੱਥੇ ਢਲਵਾਂ ਥਾਣੇ, ਤੇ ਉਹ ਪੁਲਿਸ ਵੀ ਆਈ ਸੀਗੀ। ਫਿਰ ਉਹਨਾਂ ਨੇ ਦੇਖਿਆ ਦੁਖਿਆ ਤੇ ਕੋਈ ਮੁੜ ਕੇ ਕਾਰਵਾਈ ਨਹੀਂ ਕੀਤੀ ਉਹਨਾਂ। ਸਾਨੂੰ ਲਾਰੇ ਬੁੱਤੇ ਕਰਦੇ ਆ ਕਰਦੇ ਆ ਜੀ।
ਸੀ ਸੀਸੀਟੀਵੀ ਤਸਵੀਰਾਂ ਕੁਝ ਸਾਹਮਣੇ ਆਈਆਂ?
ਹਾਂਜੀ, ਸੀਸੀਟੀਵੀ ਦੇ ਵਿੱਚ ਵੀ ਸਾਡੇ ਕੈਮਰੇ ਲੱਗੇ ਆ ਜੀ, ਉਹਦੇ ਵਿੱਚ ਬੰਦਾ ਕਲੀਅਰ ਫੋਟੋ ਆਉਣ ਡਈ ਉਹਦੀ, ਜਦੋਂ ਮੂੰਹ ਬੱਧਾ ਉਹਨੇ। ਸਾਰਾ ਪਿੰਡ ਕਹਿ ਰਿਹਾ ਜੀ, ਅਸੀਂ ਇਕੱਲੇ ਨਹੀਂ ਕਹਿ ਰਹੇ, ਸਾਰਾ ਪਿੰਡ ਕਹਿ ਰਿਹਾ ਵੀ ਚੋਰ ਇਹ ਆ।
ਮਤਲਬ ਜਿਹੜਾ ਕਥਿਤ ਵਿਅਕਤੀ ਦੋਸ਼ੀ ਆ, ਉਹਦੀ ਪਹਿਚਾਣ ਤੁਸੀਂ ਪੁਲਿਸ ਨੂੰ ਦੱਸ ਚੁੱਕੇ ਹੋ?
ਪੁਲਿਸ ਨੂੰ ਦੱਸ ਚੁੱਕੇ ਆ ਜੀ, ਪੁਲਿਸ ਨੂੰ ਪਤਾ ਵਾ ਸਾਰਾ ਕੁਛ।
ਤੇ ਫਿਰ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਪੁਲਿਸ ਉਹ ਕਹਿੰਦੇ ਜੀ ਇਹ ਦ ਕਰਦੇ ਆ ਜੀ, ਦੱਸਦੇ ਆ ਤੁਹਾਨੂੰ, ਇੱਦਾਂ ਮਿਲੀ ਭੁਗਤ ਹੋ ਗਈ ਸਾਰੇ। ਹਾਂਜੀ, ਬਾਕੀ ਡੰਪ ਲਵਾਇਆ ਸੀ ਅਸੀਂ, ਡੰਪ ਦੇ ਵਿੱਚ ਵੀ ਸਾਨੂੰ ਕੁਝ ਨਹੀਂ ਉਹਨਾਂ ਦੱਸਿਆ ਜੀ, ਕੋਈ ਗੱਲਬਾਤ ਨਹੀਂ ਕੀਤੀ।
ਹੁਣ ਤੱਕ ਤੁਸੀਂ ਵੱਖ-ਵੱਖ ਪੁਲਿਸ ਅਧਿਕਾਰੀਆਂ ਨੂੰ ਮਿਲ ਚੁੱਕੇ ਹੋ, ਕੀ ਤੁਹਾਨੂੰ ਇਨਸਾਫ ਦੇਣ ਦੀ ਗੱਲ ਰੱਖੀ ਹੈ?
ਬਿਲਕੁਲ ਜੀ, ਅਜੇ ਕੋਈ ਇਨਸਾਫ ਨਹੀਂ। ਅਸੀਂ ਐਸ ਐਸ ਬੀ ਦਫ਼ਤਰ ਵੀ ਗਏ ਸੀਗੇ, ਮੈਡਮ ਨਹੀਂ ਸਾਨੂੰ ਮਿਲੇ। ਉਹਨਾਂ ਨੂੰ ਵੀ ਮਿਲ ਕੇ ਬੇਨਤੀ ਕਰਨੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਸਰਦਾਰ ਭਗਵੰਤ ਸਿੰਘ ਨੂੰ ਵੀ ਬੇਨਤੀ ਕ- ਕਰਦੇ ਹਾਂ ਵੀ ਮਹਾਰਾਜ, ਅਸੀਂ ਗਰੀਬ ਬੰਦੇ ਹਾਂ, ਸਾਰੀ ਜ਼ਿੰਦਗੀ ਦੇ ਵਿੱਚ ਅਸੀਂ ਇਹੋ ਕੁਝ ਹੀ ਜੋੜਿਆ ਵਾ ਤੇ ਜਿਹੜਾ ਅੱਜ ਸਾਨੂੰ ਲੁੱਟ ਕੇ ਲੈ ਗਏ ਆ।
ਜਿਸ ਵਿਅਕਤੀ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤੁਸੀਂ ਬਿਲਕੁਲ ਦਾਅਵੇ ਨਾਲ ਕਹਿ ਸਕਦੇ ਹੋ ਕਿ ਉਹ ਬੰਦਾ ਹੀ ਤੁਹਾਡਾ ਦੋਸ਼ੀ ਆ?
ਬਿਲਕੁਲ ਜੀ, ਉਹ ਕ- ਦੋਸ਼ੀ ਉਹ ਆ ਜੀ।
ਸਾਰਾ ਪਿੰਡ ਕਹਿ ਰਿਹਾ, ਇਕੱਲਾ ਮੈਂ ਨਹੀਂ ਕਹਿ ਰਿਹਾ ਜੀ।
ਉਸ ਵਿਅਕਤੀ ਦਾ ਪਿੰਡ 'ਚ ਵਿਵਹਾਰ ਕਿਹੋ ਜਿਹਾ?
ਪਿੰਡ 'ਚ ਅੱਗੇ ਵੀ ਉਹਨੇ ਚੋਰੀਆਂ ਕੀਤੀਆਂ ਜੀ। ਉਹ ਅੱਜ ਸਾਡੀ ਪਹਿਲੀ ਵਾਰ ਨਹੀਂ ਕੀਤੀ, ਅੱਗੇ ਵੀ ਉਹਨੇ ਆਪਣੇ ਉਹਦੀ ਮਾਂ ਦੇ ਮਾਮੇ ਆ, ਉਹਨਾਂ ਦੇ ਘਰੋਂ ਉਹਨੇ ਮੋਬਾਈਲ ਚੁੱਕਿਆ, ਹੈੱਡਫੋਨ ਚੁੱਕੇ, ਉਹਨਾਂ ਦਾ ਸਿਲੰਡਰ ਚੁੱਕਿਆ ਗਿਆ, ਪੰਜ ਹਜ਼ਾਰ ਰੁਪਈਆ ਉਹਨਾਂ ਦਾ ਕੱਢਿਆ ਗਿਆ।
ਹੁਣ ਉਹ ਵਿਅਕਤੀ ਕਿੱਥੇ ਰਹਿ ਰਿਹਾ ਇਸ ਟਾਈਮ?
ਉਹ ਘ- ਘਰੋਂ ਬਾਹਰ ਆ ਜੀ, ਭਗੌੜਾ ਵਾ।
ਪੁਲਿਸ ਨੇ ਉਹਨੂੰ ਹੁਣ ਤੱਕ ਮਤਲਬ ਕੋਈ ਅਮ, ਗ੍ਰਿਫਤਾਰ ਕੀਤਾ ਹੁਣ ਤੱਕ?
ਨਹੀਂ ਜੀ, ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਨੂੰ ਲਾਰੇ ਬੁੱਤੇ ਲਾਈ ਜਾਂਦੀ ਹੈ, ਕਰਦੇ ਆ ਜੀ ਇੱਦਾਂ ਵਾ ਜੀ ਉੱਦਾਂ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ।
ਨਾ ਕਾਰਵਾਈ ਹੋਣ ਦਾ ਕੀ ਕਾਰਨ ਕੀ ਸਮਝਦੇ ਤੁਸੀਂ?
ਅਸੀਂ ਤੇ ਇਹੋ ਕ- ਸਮਝਦੇ ਹਾਂ ਜੀ, ਸਾਡਾ ਹੱਕ ਮਿਲਣਾ ਚਾਹੀਦਾ ਤੇ ਇਨਸਾਫ ਹੋਣਾ ਚਾਹੀਦਾ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਪੁਲਿਸ ਦੀ ਔਰ ਦੋਸ਼ੀ ਦੀ ਮਿਲੀ ਭੁਗਤ ਹੋ ਚੁੱਕੀ ਹੈ?
ਹਾਂਜੀ, ਮਿਲੀ ਭੁਗਤਾ ਜੀ, ਉਹਨਾਂ ਦੀ ਸਾਰੀ ਮਿਲੀ ਭੁਗਤਾ। ਹਾਂ, ਐਸਓਚਓ ਸਾਹਿਬ ਨੇ ਤਾਂ ਸਾਨੂੰ ਧੋਕੇ ਮਾਰੇ ਜਿੱਦਾਂ ਹੀ ਦਰਖਾਸਤ ਦੇਣ ਗਏ, ਤੁਸੀਂ ਕਹਿੰਦਾ ਬਾਬਿਆਂ ਦੀ ਸੇਵਾ ਤੇ ਤੁਰੇ ਫਿਰਦੇ ਆ।
ਉੱਚ ਅਧਿਕਾਰੀਆਂ ਤੋਂ ਤੁਹਾਡੀ ਕੀ ਮੰਗ ਹੈ?
ਮੰਗ ਤੇ ਇਹੋ ਪੁਕਾਰ ਹੀ ਕੀਤੀ ਜਾਂਦੀ ਜੀ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਮਤਲਬ ਕਿਸੇ ਇਮਾਨਦਾਰ ਅਫਸਰ ਦੀ ਡਿਊਟੀ ਲਾਈ ਜਾਵੇ।
ਇਮਾਨਦਾਰ ਅਫਸਰ ਨੂੰ ਡਿਊਟੀ ਦਿੱਤੀ ਜਾਏ ਤੇ ਉਹ ਸਾਡਾ ਕੋਈ ਹੱਕ ਦਵਾ ਦੇਵੇ, ਨਹੀਂ ਤੇ ਬਹੁਤ ਔਖਾ ਕੰਮ ਆ ਜੀ ਸਾਡੇ ਵਾਸਤੇ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਅਗਲਾ ਤੁਹਾਡਾ ਕੀ ਸ਼- ਹੋਊਗਾ?
ਤੇ ਫੇਰ ਤੇ ਜੀ ਅਸੀਂ ਸਾਨੂੰ ਮਰਨਾ ਅਮ, ਕਬੂਲ ਆ, ਜੀਣਾ ਤੇ ਕੋਈ ਕਬੂਲ ਨਹੀਂ ਗਾ।
ਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮੰਡੇਰਪੇਟ।
ਜਿਹੜੇ ਪਰਿਵਾਰ 'ਚ ਚੋਰੀ ਦੀ ਘਟਨਾ ਵਾਪਰੀ, ਕੀ ਰਸਤਾ ਤੁਹਾਡਾ?
ਇਹ ਸਾਡੇ ਮਾਮਾ ਜੀ ਨੇ ਜੀ, ਤੇ ਇਹ ਸੇਵਾ ਤੇ ਗਏ ਸੀ ਤੇ ਮਗਰੋਂ ਬੰਦਿਆਂ ਨੇ ਬੈਕ ਸਾਈਡ ਤੋਂ ਪੌੜੀ ਲਾ ਕੇ ਤੇ ਇਹਨਾਂ ਨੇ ਬੰਦਿਆਂ ਨੇ ਲੁੱਟ ਲਿਆ ਸਾਰਾ ਇਹਨਾਂ ਦਾ ਸਮਾਨ, ਸੋਨਾ ਸੀ ਦਸ ਤੋਲੇ, ਕੋਈ ਪੈਸੇ ਸੀ ਘਰ। ਤੇ ਬਾਅਦ ਚ ਬੰਦਿਆਂ ਨੇ ਵੇਖਿਆ ਵੀ ਪੌੜੀ ਬੈਕ ਸਾਈਡ ਤੇ ਕਿਉਂ ਲੱਗੀ ਆ, ਤੇ ਫਿਰ ਅਸੀਂ ਸਾਰੇ ਬੰਦਿਆਂ ਨੇ ਇੱਥੇ ਇਕੱਠੇ ਹੋਏ ਤੇ ਫਿਰ ਇਹਨਾਂ ਨੂੰ ਅਸੀਂ ਸੱਦਿਆ ਫੋਨ ਤੇ, ਤੇ ਇਹਨਾਂ ਆਣ ਕੇ ਜਿੰਦੇ ਖੋਲ੍ਹੇ ਤੇ ਆਉਂਦਿਆਂ ਨੂੰ ਸਾਰਾ ਕੁਝ ਖਿਲ ਰਿਹਾ ਤੇ ਪੇਟੀਆਂ ਪੂਟੀਆਂ ਸਾਰੀਆਂ, ਅਲਮਾਰੀਆਂ ਮੂਰੀਆਂ ਸਾਰਾ ਕੁਝ ਖੋਲ੍ਹ ਕੇ ਤੇ ਇਹਨਾਂ ਦਾ ਸਮਾਨ ਕੱਢ ਕੇ ਲੈ ਗਏ ਜੀ ਬੰਦੇ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਕਾਰਵਾਈ ਜੀ ਇੱਦਾਂ ਹੀ ਹੈ ਜੀ, ਕੀਤੀ ਨਹੀਂ ਕੋਈ, ਮਤਲਬ ਚੰਗੀ ਡੂੰਘਾਈ 'ਚ ਹੀ ਨਹੀਂ ਗਏ। ਤੇ ਵਿਅਕਤੀ ਜਿਹੜਾ ਵਾ ਚੋਰੀ ਆ, ਚੋਰ ਬੰਦਾ ਜਿਹੜਾ ਉਹ ਹੈ ਤਾਂ ਸਾਡੇ ਪਿੰਡ ਦਾ ਹੀ ਆ, ਕੈਮਰੇ 'ਚ ਵੀ ਆਉਂਦਾ ਵਾ, ਸਿਰਫ ਉਹਨੇ ਮੂੰਹ ਬੰਨਿਆ ਵਾ, ਜਿਹੜਾ ਮੂੰਹ ਤੋਂ ਪਛਾਣ ਜਿਹੜਾ ਘੱਟ ਆਉਂਦੀ, ਉੱਦਾਂ ਉਹ ਹੈ ਪਿੰਡ ਦਾ ਹੀ ਸਾਡੇ ਦਾ। ਤੇ ਪੁਲਿਸ ਨੇ ਇੱਦਾਂ ਹੀ ਆ ਜੀ, ਲਾਰੇ ਲੱਪਿਆਂ 'ਚ ਹੀ ਕਹਿੰਦੀ ਹੈ ਵੀ ਕਰਦੇ ਆ, ਵੇਹਨੇ ਆ।
ਮਤਲਬ ਤੁਸੀਂ ਦਾਅਵੇ ਨਾਲ ਕਹਿ ਸਕਦੇ ਕਿ ਜਿਹੜਾ ਅ, ਕਥਿਤ ਦੋਸ਼ੀ ਆ ਉਹ ਤੁਹਾਡੇ ਅ, ਅ, ਜਿਹੜੀ ਤੁਸੀਂ ਪਹਿਚਾਣ ਪੁਲਿਸ ਨੂੰ ਦਿੱਤੀ ਆ ਉਹੀ ਵਿਅਕਤੀ ਆ?
ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਜੀ ਉਹੀ ਵਿਅਕਤੀ ਹੈ। ਉਹਨੇ ਆਪਣੇ ਵੀ ਹੋਰ ਵੀ ਪ- ਆਪਣੇ ਰਿ- ਰਿਸ਼ਤੇਦਾਰਾਂ ਦੇ ਵੀ ਚੋਰੀ ਚਾਰੀਆਂ ਦੋ ਤਿੰਨ ਦੀ ਕੀਤੀਆਂ, ਉਹ ਫੜਿਆ ਵੀ ਗਿਆ, ਮੰਨ ਵੀ ਗਿਆ। ਫੋਨ ਵੀ ਸਾਡੇ ਪਿੰਡ ਉਹਨੇ ਵੇਚਿਆ ਬੰਦਿਆਂ ਨੂੰ, ਫਿਰ ਜਾ ਕੇ ਉਹਨੇ ਦੱਸਿਆ ਵੀ ਇਹਨੇ ਵੇਚਿਆ ਵਾ ਤੇ ਉਹ ਫੋਨ ਵੀ ਬਰਾਮਦ ਕੀਤਾ ਗਿਆ ਬਾਅਦ 'ਚ ਇਹੋ।
ਕੀ ਮੰਗ ਕਰਦੇ ਆ?
ਮੰਗ ਅਸੀਂ ਇਹ ਆ ਜੀ, ਸਾਡੇ ਰਿਸ਼ਤੇਦਾਰ ਆ ਬੰਦੇ ਤੇ ਇਹਨਾਂ ਮਿਹਨਤ ਕੀਤੀ ਆਪਣੇ ਤੇ ਇਹਨਾਂ ਨੂੰ ਸਾਫ਼ ਹੋਣਾ ਚਾਹੀਦਾ ਜੀ, ਇਹਨਾਂ ਨੂੰ ਸਮਾਨ ਜਿਹੜਾ ਮਿਲਣਾ ਚਾਹੀਦਾ, ਕੋਈ ਇਮਾਨਦਾਰ ਅਫਸਰ ਜਿਹੜਾ ਉਹਨਾਂ ਉਹਦੀ ਡਿਊਟੀ ਲੱਗੇ ਤੇ ਇਹਨਾਂ ਦਾ ਜਿਹੜਾ ਸਮਾਨ ਹੈ ਉਹ ਵਾਪਸ ਕੀਤਾ ਜਾਵੇ।
ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ, ਨਾਮ ਮੇਰਾ ਸਰਜੀਤ ਸਿੰਘ ਆ ਜੀ, ਪਿੰਡ ਮੰਡੇਰਵੇਟ ਆ।
ਜਿਹੜੇ ਪਰਿਵਾਰ 'ਚ ਚੋਰੀ ਦੀ ਘਟਨਾ ਵਾਪਰੀ, ਕੀ ਲੱਗਦੇ ਤੁਹਾਡੇ?
ਇਹ ਸਾਡੇ ਮਾਮਾ ਜੀ ਲੱਗਦੇ ਆ ਜੀ ਰਿਸ਼ਤੇਦਾਰੀ 'ਚ।
ਤੇ ਇਹ ਘਟਨਾ ਜਦੋਂ ਵਾਪਰੀ, ਪਰਿਵਾਰ ਘਰ 'ਚ ਸੀ, ਮੌਜੂਦ ਸੀਗਾ ਉਸ ਟਾਈਮ?
ਨਹੀਂ, ਉਸ ਟਾਈਮ ਨਹੀਂ ਸੀ, ਇਹ ਦੋ ਦਿਨ ਪਹਿਲਾਂ ਗਏ ਸੀ, ਇੱਕ ਦਿਨ ਇੱਕ ਦਿਨ ਪਹਿਲਾਂ ਹੀ ਗਏ ਹੋਏ ਸੀ ਸੇਵਾ ਤੇ।
ਤੇ ਘਟਨਾ ਦਾ ਬਾਬਤ ਫੇਰ ਕਿਵੇਂ ਜਾਣਕਾਰੀ ਮਿਲੀ ਤੁਹਾਨੂੰ?
ਅਸੀਂ ਤੇ ਉਸ ਦਿਨ ਪਿੰਡ ਨਹੀਂ ਸੀ ਜੀ, ਸਾਨੂੰ ਬਾਅਦ ਵਿੱਚ ਪਤਾ ਲੱਗਾ ਹੈ। ਲੰਘਦੇ ਕਿਸੇ ਬੰਦੇ ਨੇ ਪੌੜੀ ਲੱਗੀ ਦੇਖੀ ਹੈ, ਉਹਨੇ ਕਿਹਾ ਕਿ ਪੌੜੀ ਕਿ- ਕਿਹੜੇ ਕਾਰਨ ਕਰਕੇ ਲੱਗੀ ਹੈ ਇੱਥੋਂ ਦੀ।
ਹੂੰ।
ਉੱਪਰ ਦੇਖਿਆ ਦਰਵਾਜ਼ਾ ਖੁੱਲ੍ਹਾ ਸੀ।
ਚੋਰੀ ਦੀ ਘਟਨਾ ਸੰਬੰਧੀ ਸੀਸੀਟੀਵੀ ਕੁਝ ਤਸਵੀਰਾਂ ਸਾਹਮਣੇ ਆਈਆਂ, ਕੀ ਉਹ ਨੌਜਵਾਨ ਦੀ ਤੁਸੀਂ ਪਛਾਣ ਕਰਦੇ ਹੋ?
ਹਾਂਜੀ ਹਾਂਜੀ, ਨੌਜਵਾਨ ਪਛਾਣ ਹੈ ਸਾਨੂੰ।
ਤੇ ਉਸ ਸੰਬੰਧੀ ਤੁਸੀਂ ਪੁਲਿਸ ਨੂੰ ਅ, ਜਾਣਕਾਰੀ ਦਿੱਤੀ ਵੀ ਇਹ ਸਾਡਾ ਚੋਰ ਆ?
ਹਾਂਜੀ, ਅਸੀਂ ਗਏ ਸੀ ਉਸ ਦਿਨ, ਨਾਲ ਇਹਨਾਂ ਦੇ ਸਾਰੇ ਬੰਦੇ ਗਏ ਤੇ ਫੜਿਆ ਵੀ ਸੀ ਇਹਨਾਂ, ਮੁੜ ਕੇ ਛੱਡਤਾ ਵਾ, ਕੋਈ ਗੱਲ ਨਹੀਂ ਬਣੀ, ਪਤਾ ਨਹੀਂ ਕੀ ਗੱਲ।
ਜੇਕਰ ਉਹ ਨ- ਨੌਜਵਾਨ ਦੀ ਪਿੰਡ ਵਾਲੇ ਪਛਾਣ ਕਰ ਰਹੇ ਤੇ ਫਿਰ ਪੁਲਿਸ ਕਿਉਂ ਕਾਰਵਾਈ ਕਿਉਂ ਨਹੀਂ ਕਰ ਰਹੀ?
ਕਾਰਵਾਈ ਕਹਿੰਦੇ ਸੀ ਅਸੀਂ ਕਰ ਦੇਣੀ ਆ, ਅਸੀਂ ਫਲ ਦੇਣਾ ਵਾ ਸਾਰਾ ਕੁਝ, ਮੋੜਾਂਗੇ, ਸਾਰਾ ਕੁਝ ਮੋੜਾਂਗੇ ਅਸੀਂ।
ਕੀ ਜਾਂ ਤੁਸੀਂ ਸ- ਕੀ ਸਮਝਦੇ ਵੀ ਪੁਲਿਸ ਕਾਰਵਾਈ ਕ- ਨਾ ਕਰਨ ਦਾ ਕੀ ਕਾਰਨ ਹੈ?
ਪੁਲਿਸ ਬਾਅਦ ਵਿੱਚ ਮਿਲੀ ਭੁਗਤ ਹੋ ਗਈ ਪੁਲਿਸ ਦੀ।
ਕੀ ਮੰਗ ਕਰਦੇ ਆ?
ਮੰਗ ਤੇ ਇਹੋ ਹੀ ਕਰਦੇ, ਇਨਸਾਫ ਮਿਲਣਾ ਚਾਹੀਦਾ।